ਜਦੋਂ ਪਾਰਲੀਮੈਂਟ ਦਾ ਇਲੈਕਸ਼ਨ ਸੀ ਜਦੋਂ ਸੈਂਟਰ ਅਕਾਲੀ ਦਲ ਉਦੋਂ ਤੱਕ ਤਾਂ ਉਹ ਜਿਹੜੇ ਮਾਗੀ ਤੇ ਹੁਣ ਪਾਰਟੀ ਬਣਾਉਣ ਲੱਗੇ ਉਹ ਤਾਂ ਕਹਿੰਦੇ ਸੀ ਤਾਂ ਸਿਆਸਤ ਕਰਨੀ ਨਹੀਂ ਜਦੋਂ ਟੁੱਟ ਗਿਆ ਆਪਣੇ ਨਾਲ ਕਿ ਅਕਾਲੀ ਦਲ ਤਾਂ ਮੰਨਦਾ ਨਹੀਂ ਹਫਤੇ 'ਚ ਆ ਗਿਆ ਕਿ ਅਸੀਂ ਵੀ ਇਲੈਕਸ਼ਨ ਲੜਾਂਗੇ ਹੁਣ ਵੀ ਦੇਖ ਲਓ ਜਦੋਂ ਖਾਲੀ ਦਲ ਨੇ ਇਲੈਕਸ਼ਨ ਆਪਣੇ ਬਾਈ ਇਲੈਕਸ਼ਨ ਬਾਈਕਾਟ ਕਰਤਾ ਉਹ ਵੀ ਨਹੀਂ ਲੜੇ ਜੇ ਆਪਾਂ ਲੜਦੇ ਉਹ ਵੀ ਆਣਾ ਸੀ ਉਹਨਾਂ ਨੇ ਕਿਉਂ ਲੀਡਰ ਇੱਕ ਦਿਨ ਚ ਨਹੀਂ ਬੰਦਾ ਅੱਗ ਚ ਨਿਕਲ ਕੇ ਮਸਾ ਬੰਦਾ ਹੁਣ ਆਪਾਂ ਪਿੰਡ ਦੇ ਸਰਪੰਚ ਬੰਦੇ ਆ ਮੈਨੂੰ ਯਾਦ ਆ ਪਹਿਲੇ ਕੀ ਹੁੰਦਾ ਸੀ ਇੱਕ ਇੱਕ ਪਿੰਡ ਦਾ ਸਰਪੰਚ ਕੋਈ 15-15 ਸਾਲ ਰਹਿੰਦੇ ਸੀ ਜਿਹੜੇ ਕੰਮ ਕਰਦੇ ਸੀ ਲੋਕੀ ਜੁੜੇ ਸੀ ਜਿੰਨਾ ਤੱਕ ਆਪਾਂ ਪਛਾਣਦੇ ਨਹੀਂ ਆਪਣੀ ਕਿਹੜੀ ਹੈ ਪ੍ਰਾਇ ਕੋਣ ਹੈ ਕਿਹੜਾ ਕਿਹਦਾ ਕੀ ਨਿਸ਼ਾਨਾ ਹੈ ਆਪਣਾ ਪੰਜਾਬ ਬਹੁਤ ਪੁੱਛੇ ਹੋ ਜੂਗਾ ਅੱਜ ਗੈਂਗਸਟਰ ਜਿਹੜਾ ਜੀ ਕਰਦਾ ਉਹਨੂੰ ਟੈਲੀਫੋਨ ਕਰ ਲੈਂਦੇ ਆ ਪੈਸੇ ਲਈ ਜਾਂਦੇ ਆ ਇੱਥੇ ਥਾਣਿਆਂ 'ਚ ਬੰਬ ਸਿੱਟਣੇ ਲੱਗੇ ਹੋਗੇ ਸਾਰਾ ਸ਼ਹਿਰ ਹੋ ਗਿਆ ਕੋਈ ਪੁੱਛਣ ਵਾਲਾ ਹੀ ਨਹੀਂ ਪਰ ਕਹਿਣਗੇ ਬਾਦਲ ਸਿੰਘ ਸਾਹਿਬ ਦੇ ਖਿਲਾਫ ਬਾਦਲ ਸਿੰਘ ਸਾਹਿਬ ਦੇ ਖਿਲਾਫ ਬੋਲੋ ਜੀ ਬੋਲੋ ਉਹ ਜਿਹੜਾ ਅੱਜ ਉੱਠੇ ਆਪਣੇ ਤੇ ਇਹਨਾਂ ਨੇ ਬੇਅਦਬੀ ਦੀ ਗੱਲ ਕੀਤੀ ਯਾਨ ਖਾਲੀ ਦਲ ਗੁਰੂ ਘਰ ਦੀ ਸੇਵਾ ਕਰਨ ਵਾਲੀ ਪਾਰਟੀ ਹੈ ਉਹ ਲੀ ਗਏ ਬੁੱਲੀ ਗਏ ਬੁੱਲੀ ਗਏ ਸਿਆਸਤ ਖੇਡੀ ਗਏ ਲੋਕੀ ਖੇਡੀ ਗਏ ਖੇਡੀ ਗਏ ਮੈਂ ਤਾਂ ਬਿਆਸਲਾ ਕਰਨਾ ਸੀ ਮੈਂ ਕਿਹਾ ਸਾਰਾ ਕੁਝ ਆਪਣੀ ਝੋਲੀ ਪਾ ਮੈਂ ਦਹਿਲੀ ਨਹੀਂ ਸੀ ਪਰ ਮੈਂ ਮੰਨ ਸੀ ਮੈਂ ਕਿਹਾ ਆ ਖਤਮ ਤਾਂ ਹੋਊਗਾ ਜੇ ਕਿਉਂਕਿ ਆਪਣੇ ਵਾਸਤੇ ਸ਼੍ਰੀ ਕਾਲ ਤਖਸਬ ਸੁਪਰੀਮ ਅਥਾਰਟੀ ਹੈ ਅਕਾਲੀ ਦਲੀ ਹੈ ਜਿਹੜਾ ਸਿਰ ਚ ਕੌਂਦਾ ਤੁਸੀਂ ਐਂ ਕਰੋ ਆ ਜਿਹੜੇ ਜਿਹੜੇ ਨਵੀਂ ਪਾਰਟੀ ਬਣਾਏ ਆ ਉਹਨਾਂ ਨੂੰ ਕੁਝ ਕੋ ਅਕਾਲ ਤਖਤ ਸਾਹਿਬ ਨੂੰ ਮੰਨਦੇ ਆ ਜਿਹੜੇ ਅਲੱਗ-ਅਲੱਗ ਇਹਨਾਂ ਨੇ ਆਪਣੇ ਤਖਤ ਦੇ ਜਜ਼ਰ ਬਣਾ ਲਏ ਕੀ ਉਹ ਮੰਨਦੇ ਕਾਂਗਰਸੀ ਦੇਖ ਲਓ ਰਾਜਾ ਮੁਰੰਗ ਨੇ ਕੀ ਬੋਲਿਆ ਸੀ ਜਜ਼ਰਾਂ ਦੇ ਖਿਲਾਫ ਕੋਈ ਉਹਨਾਂ ਨੂੰ ਜੇ ਕੋਈ ਮੰਨਦੇ ਆ ਤੇ ਉਸ ਤੋਂ ਆਪਣੀ ਪਾਰਟੀ ਅਕਾਲੀ ਦਾ ਜੋ ਸਿਰ ਚਕਾਉਂਦੀ ਆ ਜੋ ਵੀ ਹੋਵੇ ताईओ देखो अपनी कौम दी सुप्रीम अथॉरिटी है जे आपां अथॉरिटी दी ओ पोजीशन नी, नी मेंटेन करंगे ओद तक ओ तो पोजीशन नी पन्नी एस के मैं थनु शरण विनती करना है आ जेडी कॉन्फ्रेंस है हुन जंग शुरू हो गई है कल्ला सुबीर सिंह बादल या कोई और ਕੱਲਾ ਪੰਜਾਬ ਵੀ ਬਚਾ ਸਕਦਾ ਤੁਸੀਂ ਬਚਾ ਸਕਦੇ ਹੋ ਵਰਕਰ ਬਚਾ ਸਕਦੇ ਆ ਮਨ ਬਣਾ ਲਓ ਕਿ ਆਪਾਂ ਪੰਜਾਬ ਨੂੰ ਬਚਾਉਣਾ ਹੈ ਆਪਣੀ ਕੌਮ ਨੂੰ ਬਚਾਉਣਾ ਹੈ ਆਪਣਾ ਘਰ ਆਪਾਂ ਕਿਤੇ ਬਾਹਰ ਜਾ ਨਹੀਂ ਸਕਦੇ ਕਿੱਥੇ ਜਾਵਾਂਗੇ ਉਹ ਤਾਂ ਬਾਹਰਲੇ ਮੁਲਕ ਵੀ ਉਹਨੂੰ ਰੋਕਣ ਲੱਗੇ ਕੈਨੇਡਾ ਵਾਲੇ ਰੋਕਣ ਲੱਗੇ ਸਾਰੇ ਰੋਕਣ ਲੱਗੇ ਜੇ ਇੱਥੇ ਪੰਜਾਬ ਆਪਣੱਖੀ ਲਿਆਉਣੀ ਹੈ ਤਾਂ ਕਾਲੀ ਦੇ ਲਈ ਕਿਲਾਸੇ ਦਾ ਫੁਰ ਕੋਈ ਨਹੀਂ ਲਿਆਸੇ